ਫਿਨਿਸ਼ਿੰਗ ਜਿਹੜੀ ਹੈ ਚੁਗਾਠ ਦੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ, ਜਿਸ ਤਰ੍ਹਾਂ ਇੱਕ ਕੰਪਨੀ ਦਾ ਕੰਮ ਹੁੰਦਾ ਨਾ, ਇਸ ਤਰ੍ਹਾਂ ਦਾ ਕੰਮ ਹੈਗਾ।
ਤਿਆਰ ਕਰਕੇ ਦਿੰਦੇ ਹਾਂ।
ਇਹ ਬਿਲਕੁਲ ਕੰਪਨੀ ਦੀ ਚੁਗਾਠ ਦੀ ਤਰ੍ਹਾਂ ਚੁਗਾਠ ਬਣਾਈ ਹੈ।
ਤੇ ਅੰਦਰਲੀ ਸਾਈਡ ਅਸੀਂ ਬਾਈ ਜੀ ਇਹ ਕੰਪਾਊਂਡ ਕਰਕੇ ਦਿੰਨੇ ਆ ਵੀ ਕਦੇ ਵੀ ਖਰਾਬ ਨਾ ਹੋਵੇ ਚੁਗਾਠ।
ਆਹ ਦੇਖੋ, ਇਹ ਜਿਹੜੀ ਹੈ ਫਾਹਾ ਵੱਢਣ ਵਾਲਾ ਕੰਮ ਨਹੀਂ ਹੈ, ਇਹ ਬਿਲਕੁਲ ਕੰਪਨੀ ਦੀ ਤਰ੍ਹਾਂ ਕੰਪਾਊਂਡ ਫੇਰ ਕੇ ਆਪਾਂ ਨੂੰ ਦਿੱਤਾ ਹੈ, ਆਪਣਾ ਨੁਕਸਾਨ ਨਾ ਹੋ ਸਕੇ।
ਹਾਂਜੀ, ਹਾਂਜੀ।
ਦੋਸਤੋ, jagjeet Steel works Kalanwali mandi ਦੇ ਵਿੱਚ, ਜ਼ਿਲ੍ਹਾ ਸਿਰਸਾ ਦੇ ਵਿੱਚ ਇੱਕ ਵਧੀਆ ਕੰਮ ਕਰਨ ਦੀ ਵਰਕਸ਼ਾਪ ਮੰਨੀ ਜਾਂਦੀ ਹੈ। ਇਸ ਕਰਕੇ ਆਪਾਂ ਇੱਥੋਂ ਦਾ ਕੰਮ ਦੇਖਣ ਵਾਸਤੇ ਆਏ ਹਾਂ। ਆਪਾਂ ਚੱਲਦੇ ਹਾਂ ਵਰਕਸ਼ਾਪ ਦੇ ਅੰਦਰ, ਦੇਖਦੇ ਹਾਂ ਕਿਹੋ ਜਿਹਾ ਕੰਮ ਇੱਥੇ ਕੀਤਾ ਜਾਂਦਾ, ਕਿਹੜੀਆਂ-ਕਿਹੜੀਆਂ ਜਾਪਾਨੀ ਚਾਦਰ ਦੀਆਂ ਚੁਗਾਠਾਂ ਇੱਥੇ ਤਿਆਰ ਕੀਤੀਆਂ ਜਾਂਦੀਆਂ ਨੇ। ਦੋਸਤੋ, ਆਪਾਂ ਇੱਥੇ ਦੇਖ ਸਕਦੇ ਹਾਂ ਚਾਰ ਇੰਚੀ ਚੁਗਾਠਾਂ ਜਿਹੜੀਆਂ ਹੈਗੀਆਂ ਉਹ ਬਣਾ ਕੇ ਰੱਖੀਆਂ ਜਾਪਾਨੀ ਸ਼ੀਟ ਦੀਆਂ, ਤੇ ਇੱਧਰ ਵੀ ਬਹੁਤ ਸਾਰੀਆਂ ਚੁਗਾਠਾਂ ਪਈਆਂ। ਤੇ ਆਪਾਂ ਅੰਦਰ ਚੱਲਦੇ ਹਾਂ। ਇੱਥੇ ਵੀ ਵੱਖ-ਵੱਖ ਦਰਵਾਜ਼ਿਆਂ ਦੀਆਂ ਸਾਈਜ਼ ਦੀਆਂ ਚੁਗਾਠਾਂ ਜਿਹੜੀਆਂ ਬਣੀਆਂ ਆਪਾਂ ਦੇਖ ਸਕਦੇ ਹਾਂ। ਤੇ ਆਪਾਂ ਹੁਣ ਅੱਗੇ ਚੱਲ ਕੇ ਕੰਮ ਹੁੰਦਾ ਦੇਖਦੇ ਹਾਂ, ਚੁਗਾਠਾਂ ਕਿਸ ਤਰ੍ਹਾਂ ਤਿਆਰ ਕੀਤੀਆਂ ਜਾਂਦੀਆਂ। ਬੇਸ਼ੁਮਾਰ ਚੁਗਾਠਾਂ ਜਿਹੜੀਆਂ ਇਸ ਵਰਕਸ਼ਾਪ ਦੇ ਵਿੱਚ ਰੋਜ਼ਾਨਾ ਬਣਦੀਆਂ ਨੇ, ਇਹ ਆਪਾਂ ਸਾਰੀਆਂ ਦੇਖ ਸਕਦੇ ਹਾਂ। ਹਰ ਤਰ੍ਹਾਂ ਦੀ ਚੁਗਾਠ ਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਤੇ ਆਪਾਂ ਸਾਰੀ ਜਾਣਕਾਰੀ ਵੀ ਲਵਾਂਗੇ। ਇਹ ਇੱਥੇ ਆਪਾਂ ਦਸ ਇੰਚੀ ਚੁਗਾਠ ਜਿਹੜੀ ਬਣਦੀ ਵੱਡੇ ਦਰਵਾਜ਼ਿਆਂ ਦੀ ਦੇਖ ਸਕਦੇ ਹਾਂ। ਆਪਾਂ ਜਗਜੀਤ ਜਿਹੜੇ ਹੈਗੇ ਸਟੀਲ ਵਰਕਸ ਦੇ ਓਨਰ ਨੇ, ਇਹਨਾਂ ਤੋਂ ਸਾਰੀ ਜਾਣਕਾਰੀ ਇੱਥੋਂ ਆਪਾਂ ਪ੍ਰਾਪਤ ਕਰਾਂਗੇ। ਇਹ ਕਦੋਂ ਦੀ ਇਹ ਵਰਕਸ਼ਾਪ ਸਥਾਪਿਤ ਹੈਗੀ ਹੈ ਤੇ ਕਦੋਂ ਦੀ ਇਹ ਵਰਕਸ਼ਾਪ ਹੈਗੀ ਹੈ ਤੇ ਕਿੰਨੇ ਤਰ੍ਹਾਂ ਦੀਆਂ ਚੁਗਾਠਾਂ ਇੱਥੇ ਬਣਾਈਆਂ ਜਾਂਦੀਆਂ ਨੇ। ਆਪਾਂ ਸਾਰੇ ਜਿਹੜੇ ਚੁਗਾਠਾਂ ਤੋਂ ਇਲਾਵਾ ਹੋਰ ਕੀ ਕੀ ਬਣਦਾ ਉਹ ਵੀ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਇੱਧਰ ਵੀ ਆਪਾਂ ਦੇਖ ਸਕਦੇ ਹਾਂ ਜਿਹੜੀਆਂ ਚੁਗਾਠਾਂ ਬਣ ਰਹੀਆਂ ਨੇ। ਕਾਰੀਗਰ ਜਿਹੜੇ ਹੈ, ਮੇਰਾ ਖਿਆਲ ਹੈ ਲੰਚ ਟਾਈਮ ਹੋ ਗਿਆ, ਛੁੱਟੀ ਕਰਕੇ ਚਲੇ ਗਏ ਨੇ, ਪਰ ਆਈ ਜਿਹੜੀਆਂ ਚੁਗਾਠਾਂ ਬਣਾਈਆਂ ਜਾ ਰਹੀਆਂ। ਗੇਟ ਵੀ ਦੇਖ ਸਕਦੇ ਅੱਗੇ ਜਿਹੜੇ ਮੇਨ ਗੇਟ ਆ ਇੱਥੇ ਬਣਾਏ ਜਾ ਰਹੇ ਨੇ, ਉਹ ਵੀ ਆਪਾਂ ਦੇਖ ਸਕਦੇ ਹਾਂ। ਕਿੰਨੇ ਤਰ੍ਹਾਂ ਦੇ ਇੱਥੇ ਮੇਨ ਗੇਟ ਬਣਦੇ ਉਹ ਆਪਾਂ ਫੋਟੋਆਂ ਦੇ ਤਸਵੀਰਾਂ ਦੇ ਰਾਹੀਂ ਵੀ ਦੇਖ ਸਕਾਂਗੇ। ਇੱਧਰ ਵੀ ਆਪਾਂ ਦੇਖ ਸਕਦੇ ਹਾਂ ਇਹ ਚੁਗਾਠਾਂ ਵਿੱਚ ਪਾਈਪਾਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਫਿੱਟ ਕੀਤੀਆਂ ਗਈਆਂ ਨੇ। ਸਟੀਲ ਦੀਆਂ ਜਿਹੜੀਆਂ ਪਾਈਪਾਂ ਇਹਦੇ ਵਿੱਚ ਫਿੱਟ ਕੀਤੀਆਂ ਗਈਆਂ। ਇਹ ਚੁਗਾਠਾਂ ਦਸ ਇੰਚੀ ਆਪਾਂ ਦੇਖ ਸਕਦੇ ਹਾਂ ਤੇ ਹੇਠਾਂ ਜਿਹੜੀਆਂ ਚਾਰ ਇੰਚੀ ਵੀ ਦੇਖ ਸਕਦੇ ਹਾਂ। ਸਾਰੇ ਤਰ੍ਹਾਂ ਦੀਆਂ ਚੁਗਾਠਾਂ ਆਪਾਂ ਦੇਖ ਸਕਦੇ ਹਾਂ। ਹੁਣ ਮੈਂ ਤੁਹਾਨੂੰ ਗੇਟ ਦਿਖਾਉਣਾ, ਉਹਦਾ ਫਰੰਟ ਭਾਗ ਜਿਹੜਾ ਗੇਟ ਦਾ, ਇਹ ਆਪਾਂ ਗੇਟ ਦਾ ਜਿਹੜਾ ਅਗਲਾ ਭਾਗ ਹੈ ਉਹ ਦੇਖ ਸਕਦੇ ਹਾਂ। ਇਹ ਇੰਨਾ ਮਜ਼ਬੂਤ ਜਿਹੜਾ ਗੇਟ ਹੈਗਾ, ਵੱਡਾ ਗੇਟ ਹੈ, ਇਹ ਆਪਾਂ ਦੇਖ ਸਕਦੇ ਹਾਂ। ਤੇ ਇੱਥੇ ਹਰ ਤਰ੍ਹਾਂ ਦੇ ਗੇਟ, ਗਰਿੱਲਾਂ, ਚੁਗਾਠਾਂ, ਹਰ ਕੋਠੀ ਦਾ ਜਿਹੜਾ ਹਰ ਤਰ੍ਹਾਂ ਦਾ ਜਿਹੜਾ ਤਿਆਰ ਕੀਤਾ ਜਾਂਦਾ ਇੱਥੇ ਸਮਾਨ, ਉਹ ਆਪਾਂ ਦੇਖ ਰਹੇ ਹਾਂ। ਆਪਾਂ ਗੱਲਬਾਤ ਕਰਦੇ ਹਾਂ jagjeet Steel works ਦੇ ਓਨਰਾਂ ਨਾਲ। ਇਹ ਕਾਰੀਗਰ ਕੰਮ ਕਰ ਰਹੇ ਨੇ, ਇਹ ਵੀ ਆਪਾਂ ਦੇਖ ਸਕਦੇ ਹਾਂ। ਉਧਰ ਗਾਹਕ ਆਏ ਹੋਏ ਨੇ, ਗਿਆਨੀ ਜੀ ਬਾਬਾ ਜੀ ਗਾਹਕ ਨੇ, ਉਹਨਾਂ ਨੂੰ ਅਟੈਂਡ ਕਰ ਰਹੇ ਨੇ। ਉਸ ਤੋਂ ਬਾਅਦ ਫਰੀ ਹੁੰਦੇ ਆ ਤੇ ਆਪਾਂ ਗੱਲਬਾਤ ਕਰਦੇ ਹਾਂ। ਜਗਜੀਤ ਜੀ ਨਾਲ ਆਪਾਂ ਜਿਹੜਾ ਹੈਗਾ ਰਾਬਤਾ ਕਾਇਮ ਕਰਦੇ ਹਾਂ, ਇਹਨਾਂ ਤੋਂ ਜਾਣਦੇ ਹਾਂ ਸਾਰੀਆਂ ਚੁਗਾਠਾਂ ਇੱਥੇ ਕਿਸ ਤਰ੍ਹਾਂ ਦੀਆਂ ਬਣਾਈਆਂ ਜਾਂਦੀਆਂ, ਕਿੰਨੇ ਪ੍ਰਕਾਰ ਦੀਆਂ ਬਣਾਈਆਂ ਜਾਂਦੀਆਂ, ਕਿਹੜੀ ਸ਼ੀਟ ਲਾਈ ਜਾਂਦੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਦੂਜੀ ਵਾਰ ਬੁਲਾਉਣ ਲੱਗਿਆ।
ਸਤਿ ਸ਼੍ਰੀ ਅਕਾਲ। ਅੱਛਾ ਜੀ,
ਤੇ ਸਾਡੇ ਜਿਹੜੇ ਗਾਹਕ ਨੇ ਉਹਨਾਂ ਨੂੰ ਆਪਾਂ ਜਿਹੜੀ ਪ੍ਰੋਪਰ ਜਾਣਕਾਰੀ ਦਈਏ ਤੁਹਾਡੀ ਇੰਡਸਟਰੀ ਬਾਰੇ, ਹਨਾ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਰੋਡ ਹੈਗਾ ਕਾਲਿਆਂ ਵਾਲੀ mandi ਦੇ ਵਿੱਚ, ਐਡਰੈਸ ਦੱਸ ਦੇਣਾ ਆਪਣੇ ਵੀਰਾਂ ਨੂੰ।
ਇਹ ਦੇਸੂ ਰੋਡ ਵੱਜਦਾ ਜੀ, ਇੱਥੋਂ ਮਤਲਬ ਤਲਵੰਡੀ ਜਾਣ ਦਾ ਵੀ ਮਤਲਬ ਰਸਤਾ ਇਹੀ ਹੈ ਮੇਨ ਤੇ ਮੇਨ ਰੋਡ ਹੈ ਮਤਲਬ ਕਾਲਿਆਂ ਵਾਲੀ ਚੋਂ ਪੰਜਾਬ ਨੂੰ ਚੜ੍ਹਦਾ ਜਿਹੜਾ।
ਜੀ। ਜੀ, ਹਾਂਜੀ ਹਾਂਜੀ ਜੀ।
ਹਾਂਜੀ।
ਅ ਜਗਜੀਤ ਜੀ, ਤੁਸੀਂ ਕਿੰਨੇ ਸਮੇਂ ਤੋਂ ਮਤਲਬ ਚੁਗਾਠਾਂ ਬਣਾਉਂਦੇ ਹੋ ਇੱਥੇ?
ਅਸੀਂ ਅਠਾਰਾਂ ਸਾਲ ਤੋਂ ਇਹ ਕੰਮ ਕਰ ਰਹੇ ਹਾਂ ਜੀ।
ਜੀ, ਅ ਤੁਹਾਡੀਆਂ ਚੁਗਾਠਾਂ ਜਿਹੜੀਆਂ ਹੈਗੀਆਂ ਬਹੁਤ ਜਿਹੜੀਆਂ ਵੱਡੀ ਮਾਤਰਾ ਦੇ ਵਿੱਚ ਚੁਗਾਠਾਂ ਤਿਆਰ ਹੋ ਰਹੀਆਂ ਨੇ ਹਨਾ ਇੰਡਸਟਰੀ ਦੇ ਵਿੱਚ, ਕੀ ਤੁਹਾਨੂੰ ਆਰਡਰ ਆਉਂਦੇ ਨੇ ਇੰਨੇ ਮਤਲਬ?
ਹਾਂਜੀ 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 ਹਾਂਜੀ। ਆਰਡਰ ਜੀ ਬਾਹਰ ਦੇ ਆਰਡਰ ਹੈ ਜੀ ਇਹ ਸਾਰੇ, ਕੁਝ ਸਾਡੇ ਲੋਕਲ ਆਰਡਰ ਹੈ।
ਅੱਛਾ ਜੀ, ਠੀਕ ਆ।
ਹਾਂਜੀ,
ਕੀ ਤੁਸੀਂ ਇਹ ਤੁਹਾਡੇ ਕੋਲ ਇੰਨੇ ਜ਼ਿਆਦਾ ਆਰਡਰ ਆਉਂਦੇ ਨੇ, ਕੋਈ ਸੀਟ ਦਾ ਫਰਕ ਹੈ ਜਾਂ ਕੀ ਕਾਰਨ ਹੈ?
ਅਸੀਂ ਵਧੀਆ ਕੁਆਲਿਟੀ ਦੇ ਰਹੇ ਹਾਂ ਜੀ ਗਾਹਕ ਨੂੰ।
ਅੱਛਾ ਜੀ, ਜਾਪਾਨੀ ਸੀਟ ਹੁੰਦੀ ਹੈ ਜਾਂ?
ਹਾਂ, ਜਾਪਾਨੀ ਸ਼ੀਟ ਜੇ ਐਸ ਡਬਲਯੂ ਜਿਵੇਂ ਟਾਟਾ ਤੇ ਏਸ਼ੀਅਨ, ਇਹਦੇ ਵਿੱਚ ਬਣਾ ਰਹੇ ਹਾਂ ਅਸੀਂ।
ਹਾਂਜੀ ਜੀ। ਅੱਛਾ, ਇੱਕ ਓਕੇ, ਇੱਕ ਸਾਈਜ਼ ਦੇ ਬਾਰੇ ਦੱਸੋ, ਤੁਸੀਂ ਕਿੰਨੇ ਸਾਈਜ਼ ਤੋਂ ਲੈ ਕੇ ਕਿੰਨੇ ਸਾਈਜ਼ ਤੱਕ ਦੀ ਚੁਗਾਠਾਂ ਬਣਾਉਂਦੇ ਹੋ?
ਅਸੀਂ ਕਈ ਸਾਈਜ਼ ਬਣਾ ਰਹੇ ਹਾਂ ਜੀ, ਜਿਵੇਂ ਇੱਕ ਇਹ ਸਾਢੇ ਪੰਜ ਇੰਚ ਹੈ, ਛੇ ਇੰਚ ਹੈ, ਦਸ ਇੰਚ ਹੈ, ਸਾਰੇ ਸਾਈਜ਼ ਤਿਆਰ ਕਰ ਰਹੇ ਹਾਂ ਅਸੀਂ।
ਹਾਂਜੀ ਜੀ, ਹਾਂ, ਇਹ ਦਸ ਇੰਚ ਹੈ। ਹਾਂਜੀ,
ਹਾਂਜੀ, ਇਹ ਦਸ ਇੰਚ ਹੈ ਜਿਵੇਂ ਪ੍ਰੋਪਰ।
ਠੀਕ, ਇਹ ਬੜੀ ਮਜ਼ਬੂਤ ਹੈ ਨਾ, ਇਹ ਨਹੀਂ ਹੈ ਵੀ ਤੁਸੀਂ ਨਾਜ਼ੁਕ ਬਣਾਉਣੇ ਆ।
ਹਾਂਜੀ ਹਾਂਜੀ ਹਾਂਜੀ, ਇਹ ਸੋਲਾਂ ਗੇਜ ਹੈ ਜੀ।
ਠੀਕ ਹੈ।
ਹਾਂਜੀ
ਜਗਜੀਤ ਜੀ, ਇੱਕ ਸਵਾਲ ਹੋਰ ਹੈ ਮੇਰੇ ਮਨ ਦੇ ਵਿੱਚ, ਕਈ ਲੋਕ ਕਹਿੰਦੇ ਸੋਲਾਂ ਗੇਜ ਸੀਟ ਹੁੰਦੀ ਹੀ ਨਹੀਂ, ਕਹਿੰਦੇ ਘੱਟ ਹੁੰਦੀ ਹੈ।
ਹਾਂਜੀ। ਨਹੀਂ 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 ਨਹੀਂ, ਸੋਲਾਂ ਗੇਜ ਆ ਰਹੀ ਹੈ ਜੀ।
ਅੱਛਾ, ਹੁੰਦੀ ਹੈ ਪੂਰੀ। ਅੱਛਾ ਜੀ।
ਸਭ ਤੋਂ ਜ਼ਿਆਦਾ ਵੈਸੇ ਲੱਗ ਵੀ ਅੱਜ ਕੱਲ੍ਹ ਸੋਲਾਂ ਗੇਜ ਹੀ ਰਹੀ ਹੈ।
ਇੱਕ ਮੈਨੂੰ ਹੋਰ ਦੱਸੋ, ਮੈਂ ਨਾ ਜਿਹੜੇ ਮਾਰਕੀਟ 'ਚ ਘੁੰਮਦਾ ਰਹਿਣਾ, ਸਾਡੇ ਗਾਹਕਾਂ ਨੂੰ ਇਸ ਗੱਲ ਦਾ ਜਿਹੜਾ ਹੈਗਾ ਸਪਸ਼ਟੀਕਰਨ ਦਿਓ।
ਹਾਂਜੀ ਹਾਂਜੀ।
ਕਹਿੰਦੇ ਵੀ ਜੇ ਤੁਹਾਨੂੰ ਸੋਲਾਂ ਗੇਜ ਸੀਟ ਦਾ ਮਤਲਬ ਰੇਟ ਉਹ ਕਰ ਦਿੰਦੇ, ਉਹਦੇ ਵਿੱਚ ਪਾਈਪਾਂ ਦਾ ਮਤਲਬ ਪਤਲੀਆਂ ਪਾ ਕੇ ਜਾਂ ਨੁਕਸਾਨ ਕਰ ਦਿੰਦੇ ਆ, ਕੀ ਇਸ ਤਰ੍ਹਾਂ ਵੀ ਹੁੰਦਾ ਹੈ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਜੋ ਅਸੀਂ ਵਜਨ ਦੱਸਾਂਗੇ ਉਹ ਪ੍ਰੋਪਰ ਵਜਨ ਉਤਰੂਗਾ।
ਉਹ ਤੁਸੀਂ ਇਮਾਨਦਾਰੀ ਨਾਲ ਮਤਲਬ ਪੂਰਾ ਦਿੰਦੇ ਹੋ, ਤਾਂ ਹੀ ਗਾਹਕ ਤੁਹਾਡੇ ਨਾਲ ਜੁੜਿਆ ਹੋਇਆ ਹੈ।
ਹਾਂਜੀ ਹਾਂਜੀ, ਜਿੰਨਾ ਅਸੀਂ ਮਤਲਬ ਤੁਹਾਨੂੰ ਇੱਕ ਫੁੱਟ ਦਾ ਵਜਨ ਦੱਸਾਂਗੇ ਉਹ ਪ੍ਰੋਪਰ ਉਹਨਾਂ ਉਤਰੂਗਾ।
ਹਾਂਜੀ,
ਅਸੀਂ ਜਿਹੜੀ ਪਾਈਪ ਦੀ ਲੈਂਥ ਦਾ ਵਜਨ ਦੱਸਾਂਗੇ ਉਹ ਪਾਈਪ ਦਾ ਵਜਨ ਉਤਰੂਗਾ ਜੀ।
ਹਾਂ,
ਠੀਕ ਹੈ ਜੀ।
ਬਹੁਤ ਵਧੀਆ ਗੱਲ ਹੈ, ਤਾਂ ਹੀ ਗਾਹਕ ਤੁਹਾਡੇ ਨਾਲ ਪੱਕੇ ਮਤਲਬ ਜੁੜੇ ਹੋਏ ਆ ਨਾ।
ਹਾਂਜੀ ਹਾਂਜੀ। ਉਸ ਤੋਂ ਬਾਅਦ ਇਹਦੇ ਵਿੱਚ ਆ ਜਾਂਦਾ ਜੀ ਕਬਜ਼ਾ।
ਹਾਂਜੀ,
ਕਬਜ਼ਾ ਗਾਹਕ ਆਪਦੇ ਮਤਲਬ ਖਰਚੇ ਦੇ ਹਿਸਾਬ ਨਾਲ ਜਿਹੇ ਜਿਹਾ ਮਰਜ਼ੀ ਲਵਾ ਸਕਦਾ ਹੈ ਜੀ।
ਲਵਾ ਸਕਦਾ ਹੈ। ਠੀਕ ਹੈ, ਇਹ ਇੱਕ
ਬਾਰਾਂ ਗੇਜ ਵੀ ਲਵਾ ਸਕਦਾ, ਚੌਦਾਂ ਗੇਜ ਵੀ ਲਵਾ ਸਕਦਾ ਹੈ, ਕੋਈ ਵੀ ਲਵਾ ਸਕਦਾ ਹੈ।
ਠੀਕ ਆ,
ਉਹਦੇ ਚ ਅਸੀਂ ਸਾਰੇ ਮਤਲਬ ਸਹੂਲਤ ਦਿੰਦੇ ਹਾਂ।
ਸਾਰੀ ਦਿੰਦੇ ਹੋ। ਠੀਕ ਹੈ।
ਹਾਂਜੀ, ਤੇ
ਇੱਕ ਕਬਜ਼ੇ ਦੇ ਪਿੱਛੇ ਮੰਨ ਲਓ ਆਪਾਂ ਕਹੀਏ ਵੀ ਜੰਗ ਲੱਗਣ ਲੱਗ ਜਾਂਦੀ ਹੈ, ਸੀਮੈਂਟ ਲੱਗ ਜਾਂਦਾ ਹੈ, ਤੇ ਫਿਰ ਉਹਦਾ ਕੋਈ ਸੋਲੂਸ਼ਨ?
ਉਹਦੇ ਵਾਸਤੇ ਉਹ ਉਹਦਾ ਸੋਲੂਸ਼ਨ ਇਹ ਹੈ ਜੀ, ਅੱਜ ਕੱਲ ਮਤਲਬ ਇਹ ਪੱਤੀ ਲੱਗ ਰਹੀ ਹੈ ਪਲਾਸਟਿਕ ਵਾਲੀ, ਇਹਦੇ ਵਿੱਚ ਮਤਲਬ ਨਟਾਂ ਦੀ ਫਿਟਿੰਗ ਹੋ ਜਾਂਦੀ ਹੈ, ਪੇਚਾਂ ਦੀ।
ਜੀ ਹਾਂ, ਇਹ ਪੱਤੀ ਫਿੱਟ ਹੋਈ ਹੈ। ਠੀਕ ਹੈ, ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਇਹ ਮਤਲਬ ਇਹਦੇ ਨਾਲ ਜਿਹੜਾ ਸੀਮੈਂਟ ਖਰਾਬ ਨਹੀਂ ਹੋਊਗੀ।
ਇੱਥੋਂ ਕਦੇ ਵੀ ਚੁਗਾਠ ਮਤਲਬ ਖਰਾਬ ਨਹੀਂ ਹੋਊਗੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਹੁਤ ਵਧੀਆ। ਤੇ ਹੁਣ ਤੁਸੀਂ ਮੈਨੂੰ ਇਹ ਦੱਸੋ, ਜਾਪਾਨੀ ਚਾਦਰ ਦੀਆਂ ਜਿਹੜੀਆਂ ਚੁਗਾਠਾਂ ਤੋਂ ਇਲਾਵਾ ਹੋਰ ਸਟੀਲ ਦਾ ਜਾਂ ਅੱਗੇ
ਹਾਂਜੀ। ਸਟੀਲ ਦਾ ਵੀ ਗੇਟ, ਗਰਿੱਲਾਂ, ਸਾਰਾ ਕੰਮ ਕਰਦੇ ਹਾਂ ਜੀ ਅਸੀਂ, ਜਿੰਨਾ ਕੋਈ ਮਕਾਨ ਦੇ ਵਿੱਚ ਆਉਂਦਾ ਲੱਕੜ ਨੂੰ ਛੱਡ ਕੇ ਇਕੱਲਾ।
ਆਉਂਦਾ ਹੈਗਾ, ਲੱਕੜ ਨੂੰ ਛੱਡ ਕੇ ਤੁਸੀਂ ਮਤਲਬ ਜਿੰਨਾ ਵੀ ਵਿੰਡੋਜ਼ ਦਾ ਜਾਂ ਮੇਨ ਗੇਟ ਦਾ ਜਾਂ ਹੋਰ ਸਾਰੀ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਸਾਰਾ ਕੰਮ ਕਰਦੇ ਆ ਜੀ, ਤੇ ਵਧੀਆ ਕੁਆਲਿਟੀ ਦੇਣ ਦੀ ਮਤਲਬ ਕੋਸ਼ਿਸ਼ ਕਰਦੇ ਆ ਅਗਲੇ ਨੂੰ ਵੀ ਚੰਗਾ ਲਵਾਵੇ ਅਗਲਾ, ਵਧੀਆ ਲਵਾਵੇ।
ਠੀਕ ਜੀ। ਹਾਂਜੀ ਜਗਜੀਤ ਜੀ, ਇੱਕ ਤਾਂ ਤੁਸੀਂ ਕਹਿੰਦੇ ਹੋ ਇਹ ਆਰਡਰ ਤੇ ਸਾਡੇ ਕੋਲ ਚੁਗਾਠਾਂ ਹਰ ਰੋਜ਼ ਇੰਨੇ ਆਰਡਰ ਆਉਂਦੇ ਤਾਂ ਤਿਆਰ ਕਰਨੀਆਂ ਪੈਂਦੀਆਂ ਨਾ।
ਹਾਂਜੀ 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 ਹਾਂਜੀ।
ਇੱਕ ਇਹ ਹੁੰਦਾ ਵੀ ਮੰਨ ਲਓ ਐਟ ਏ ਟਾਈਮ ਕੋਈ ਮਿਸਤਰੀ ਕਹਿ ਦਿੰਦਾ ਇਹ ਚੁਗਾਠ ਲੈ ਕੇ ਆਓ, ਤੁਹਾਡੇ ਕੋਲੇ ਆਲਰੇਡੀ ਤਿਆਰ ਵੀ ਹੁੰਦੀ ਹੈ?
ਉਹ ਵੀ ਮਿਲ ਸਕਦਾ ਹੈ ਜੀ, ਮਤਲਬ ਜਿਹੜੇ ਕੋਈ ਸਾਈਜ਼ ਲੋਕਲ ਚੱਲਦੇ ਆ, ਜਿਵੇਂ ਜ਼ਿਆਦਾਤਰ ਵੀ ਇਹ ਲੱਗਣੇ ਹੀ ਲੱਗਣੇ ਆ, ਉਹ ਅਸੀਂ ਤਿਆਰ ਵੀ ਰੱਖਦੇ ਆ, ਉਹ ਸਾਡੇ ਕੋਲ ਤਿਆਰ ਵੀ ਮਿਲ ਜਾਂਦੇ ਆ।
ਜੀ ਜੀ,
ਤੇ ਮੈਂ ਤੁਹਾਨੂੰ ਦਿਖਾਉਣਾ ਹੈ ਵੀ ਅਸੀਂ ਕਿਸ ਤਰੀਕੇ ਨਾਲ ਚੁਗਾਠ ਤਿਆਰ ਕਰਦੇ ਹਾਂ ਅਸੀਂ।
ਠੀਕ ਹੈ।
ਤੁਸੀਂ ਆਪਾਂ ਦੇਖਦੇ ਹਾਂ ਇੱਕ ਵਾਰੀ ਚੱਲ ਕੇ।
ਹਾਂਜੀ,
ਤੇ ਹੋਰ ਕੋਈ ਗੱਲਬਾਤ ਸਾਡੇ ਗਾਹਕਾਂ ਨੂੰ ਜਿਹੜੀ ਜਾਣਕਾਰੀ ਦੇਣਾ ਚਾਹੋਗੇ ਕੋਈ?
ਜਾਣਕਾਰੀ ਤਾਂ ਇਹੀ ਹੈ, ਵਧੀਆ ਬਣਵਾਓ ਜੀ, ਵਧੀਆ ਮਤਲਬ ਕੰਪਿਊਟਰ ਸਿਸਟਮ ਕੰਮ ਹੋਵੇ ਸਾਰਾ ਸੀ ਐਨ ਸੀ।
ਹਾਂਜੀ ਜੀ
ਠੀਕ ਹੈ ਜੀ, ਉਹਦੇ ਵਿੱਚ ਕੱਲ ਨੂੰ ਲੱਕੜ ਵਾਲੇ ਨੂੰ ਦਿੱਕਤ ਨਹੀਂ ਆਉਂਦੀ।
ਜੀ, ਸਹੀ ਗੱਲ ਹੈ।
ਠੀਕ ਹੈ ਜੀ, ਤੇ ਲੋਕ ਟਿਚਕਣੀ ਸਾਰੇ ਸੁਰਾਖ ਮਾਰੇ ਹੋਏ ਮਤਲਬ ਮਿਲਣਗੇ, ਕੋਈ ਮਤਲਬ ਲੱਕੜ ਵਾਲੇ ਨੂੰ ਐ ਨਹੀਂ ਵੀ ਉਹਦੇ ਪਿੱਛੇ ਇਸ ਤਰ੍ਹਾਂ ਆਪਦਾ ਕੋਈ ਮਤਲਬ ਕੰਮ ਕਰਨਾ ਪਊਗਾ।
ਓਕੇ, ਠੀਕ ਠੀਕ ਹੈ।
ਹਾਂਜੀ
ਸੋ ਦੋਸਤੋ, ਆਪਾਂ ਹੁਣ ਦੇਖਦੇ ਹਾਂ ਚੁਗਾਠਾਂ ਜਿਹੜੀਆਂ ਬਣ ਰਹੀਆਂ ਨੇ, ਜਗਜੀਤ ਜੀ ਕਿਹੜੀ ਤਕਨੀਕ ਨਾਲ ਚੁਗਾਠ ਤਿਆਰ ਕਰ ਰਹੇ ਨੇ, ਜਾਪਾਨੀ ਸ਼ੀਟ ਦੀਆਂ ਚੁਗਾਠਾਂ, ਉਹ ਆਪਾਂ ਚੱਲ ਕੇ ਦੇਖਦੇ ਹਾਂ।
ਹਾਂਜੀ, ਠੀਕ
ਆਓ ਵੀ।
ਠੀਕ ਹੈ ਜੀ।
ਹਾਂਜੀ ਦੋਸਤੋ, ਆਪਾਂ ਦੇਖ ਸਕਦੇ ਹਾਂ ਇਹ ਕੰਪਿਊਟਰਾਈਜ਼ ਮਸ਼ੀਨ ਨਾਲ jagjeet Steel works ਦੇ ਅੰਦਰ ਚੁਗਾਠਾਂ ਤਿਆਰ ਹੋ ਰਹੀਆਂ ਨੇ। ਆਪਾਂ ਦੇਖ ਸਕਦੇ ਹਾਂ ਕਿਵੇਂ ਇਹ ਸ਼ੀਟ ਨੂੰ ਵਾਈਂਡ ਕਰਦੇ ਨੇ। ਵਾਈਂਡ ਕਰਕੇ ਇਹ ਆਪਾਂ ਇਹ ਕੰਪਿਊਟਰਾਈਜ਼ ਮਸ਼ੀਨ ਹੈ। ਇਹ ਦੇਖੋ, ਜਿੰਨੀ ਇਹਦੇ ਵਿੱਚ ਨਾਪ ਤੋਲ ਟਾਈਪ ਕੀਤਾ ਜਾਊਗਾ, ਉਹ ਜਿਹੜੀ ਹੈ ਮਸ਼ੀਨ ਆਟੋਮੈਟਿਕ ਉਨੀ ਵਾਈਂਡਿੰਗ ਜਿਹੜੀ ਹੈ ਦੇਊਗੀ। ਤੇ ਬਾਕੀ ਹੋਰ ਜਾਣਕਾਰੀ ਜਿਹੜੀ ਆਪਾਂ ਦੇਖ ਸਕਦੇ ਹਾਂ ਹੁਣ ਇੱਥੇ ਕਿਸ ਤਰ੍ਹਾਂ ਇਹ ਵਾਈਂਡ ਕਰਦੇ ਆ। ਦੇਖੋ ਸ਼ੀਟ ਨੂੰ ਹਨਾ, ਸ਼ੀਟ ਜਿਹੜੀ ਹੈ ਆਟੋਮੈਟਿਕ ਮਸ਼ੀਨ ਦੇ ਦੁਆਰਾ, ਕੰਪਿਊਟਰਾਈਜ਼ ਮਸ਼ੀਨ ਦੇ ਦੁਆਰਾ ਇੱਥੇ ਵਾਈਂਡ ਕੀਤੀ ਜਾਂਦੀ ਹੈ, ਤਾਂ ਇਹ ਚੁਗਾਠਾਂ ਤਿਆਰ ਹੁੰਦੀਆਂ। ਜਗਜੀਤ ਜੀ, ਇਸ ਮਸ਼ੀਨ ਦੀ ਕੋਈ ਹੋਰ ਵਿਸ਼ੇਸ਼ਤਾ ਤੁਸੀਂ ਦੱਸੋ ਵੀਰਾਂ ਨੂੰ।
ਇਹਦੇ ਸੀ ਐਨ ਸੀ ਹੋਣ ਕਰਕੇ ਜੀ ਬਰੋਬਰ ਇਹਨੇ ਫਿਟਿੰਗ ਦੇਣੀ ਹੈ ਸਾਰੀ ਲੱਕੜ ਦੀ, ਜੋ ਪਦਾਮ ਹੈ ਸਹੀ ਆਉਣਾ ਹੈਗਾ ਤੇ ਫਿਨਿਸ਼ਿੰਗ ਵਧੀਆ ਆਉਣੀ ਹੈ, ਜੋ ਜੋੜਾਂ ਜਾੜਾਂ ਦੀ ਫਿਨਿਸ਼ਿੰਗ ਹੈ ਬਹੁਤ ਵਧੀਆ ਆ ਰਹੀ ਹੈ।
ਹਾਂਜੀ ਜੀ ਹਾਂਜੀ,
ਤੇ ਗੁਣੀਆਂ ਸ਼ੀਟ ਜੋ ਬੈਂਡਿੰਗ ਹੈ ਸਹੀ ਗੁਣੀਆਂ 'ਚ ਹੋਣੀ ਹੈ ਇਹਦੇ ਵਿੱਚ।
ਬਿਲਕੁਲ।
ਹਾਂਜੀ
ਤੇ ਹੋਰ ਜਿਹੜਾ ਤੁਸੀਂ ਇਸ ਤੋਂ ਇਲਾਵਾ ਹੋਰ ਕਿਹੜੀਆਂ ਮਸ਼ੀਨਾਂ ਤੇ ਜਿਹੜਾ ਹੈ ਕੰਮ ਤਿਆਰ ਕਰਦੇ ਹੋ?
ਹਾਂਜੀ,
ਇਹ ਆਪਾਂ ਦੂਜੀ ਵਾਰ ਤੁਹਾਨੂੰ ਦਿਖਾਉਂਦੇ ਹਾਂ, ਦਸ ਦਸ ਇੰਚੀ ਚੁਗਾਠ ਜਿਹੜੀ ਤਿਆਰ ਹੋ ਰਹੀ ਹੈ
ਇਹ ਹਾਂਜੀ, ਇਹ ਦਸ ਇੰਚੀ ਚਗਾਠ ਤਿਆਰ ਹੋ ਰਹੀ ਹੈ ਜੀ। ਆਹ ਸਾਢੇ ਪੰਜ ਇੰਚ ਚਗਾਠ ਹੈ।
ਜੀ।
ਹਾਂਜੀ, ਲੈਮੀਲੂਮੀਨੇਸ਼ਨ ਕਰਕੇ ਵਧੀਆ ਚੀਜ਼ ਬਣਾਈ ਹੋਈ ਹੈ।
ਇੱਕ ਮੈਨੂੰ ਇਹ ਦੱਸੋ ਜਗਜੀਤ ਜੀ, ਇਹਦਾ ਤੇ ਉਹਦੇ ਰੰਗ ਦਾ ਫਰਕ ਹੈ, ਉਹ ਕਲਰ ਹੋਰ ਹੈ, ਇਹ ਕਲਰ ਹੋਰ ਹੈ,
ਹਾਂਜੀ, ਇਹ ਪੇਂਟ ਅਸੀਂ ਡਬਲ ਕਰਦੇ ਹਾਂ ਜੀ, ਚੁਗਾਠ ਬਣਾਉਣ ਤੋਂ ਬਾਅਦ ਡਬਲ ਪੇਂਟ ਕਰਦੇ ਹਾਂ ਅਸੀਂ ਇਸ ਨੂੰ।
ਇਹ ਡਬਲ ਪੇਂਟ ਕਰ। ਹਾਂ ਜੀ ਜੀ।
ਹਾਂਜੀ
ਹਾਂ, ਤੇ ਹੋਰ ਤੁਸੀਂ ਮਤਲਬ ਕੋਈ ਜਿਹੜੀ ਤੁਹਾਡੀ ਕਾਰਾਗਰੀ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਉਹ ਤੋਂ ਬਾਅਦ ਅਸੀਂ ਵੈਲਡਿੰਗ ਵਧੀਆ ਮਤਲਬ ਤਕਨੀਕ ਵਾਲੇ ਵਰਤ ਰਹੇ ਹਾਂ ਜੀ, ਜਿਹਦੇ ਵਿੱਚ ਕਰੰਟ ਦੀ ਸੈਟਿੰਗ ਪ੍ਰੋਪਰ ਹੋਵੇ।
ਹਾਂ, ਜੋੜ ਦੀ, ਬਿਲਕੁਲ ਬਿਲਕੁਲ।
ਹਾਂਜੀ, ਕਈ ਵਾਰੀ ਆਇਆ।
ਇਹ ਜਿਹੜਾ ਮਿਗ ਵੈਲਡਿੰਗ ਦੇ ਨਾਲ ਚੁਗਾਠਾਂ ਤਿਆਰ ਹੋ ਰਹੀਆਂ ਨੇ, ਆਪਾਂ ਦੇਖ ਰਹੇ ਹਾਂ।
ਹਾਂਜੀ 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 ਹਾਂਜੀ
ਤੇ ਇਹ ਜਿਹੜੀ ਇਹ ਛੋਟੀ ਮਸ਼ੀਨ ਤੁਸੀਂ ਅਲੱਗ ਰੱਖੀ ਹੋਈ ਹੈ?
ਹਾਂਜੀ ਹਾਂ, ਇਹ ਬੈਂਡਿੰਗ ਮਸ਼ੀਨ ਹੈ ਜੀ, ਇਹ ਤੇ ਅਸੀਂ ਗੇਟ ਗਰਿੱਲਾਂ ਦਾ ਕੰਮ ਕਰਦੇ ਹਾਂ ਜ਼ਿਆਦਾ।
ਅੱਛਾ, ਇਹ ਵੀ ਵੈਲਡਿੰਗ ਮਸ਼ੀਨ ਹੈ, ਇਹ ਤੇ ਗੇਟ ਗਰਿੱਲਾਂ ਦਾ ਕਰਦੇ ਹੋ, ਠੀਕ ਹੈ।
ਹਾਂਜੀ, ਗੇਟ ਗੂਟ।
ਇਹ ਤੁਹਾਡੀ ਹੋ ਗਈ ਪ੍ਰੈਸ ਕਟਰ, ਕੀ ਹੈ ਇਹ?
ਹਾਂਜੀ, ਇਹ ਕਟਿੰਗ ਮਸ਼ੀਨ ਹੈ ਜੀ।
ਇਹ ਕਟਿੰਗ ਮਸ਼ੀਨ ਆ, ਹਾਂਜੀ ਠੀਕ ਹੈ, ਓਕੇ।
ਹਾਂਜੀ, ਲੋਹਾ ਵਗੈਰਾ ਕਟਿੰਗ ਵਾਸਤੇ। ਹਾਂਜੀ
ਇਹ ਸਾਰਾ ਜਿਹੜਾ ਕੰਮ ਤੁਹਾਡਾ ਪੂਰਾ ਇੰਡਸਟਰੀ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਸੋ ਦੋਸਤੋ, ਕਦੀ ਵੀ ਆਪਾਂ ਜਾਪਾਨੀ ਸ਼ੀਟ ਦੀਆਂ ਚੁਗਾਠਾਂ, ਗੇਟ ਜਾਂ ਆਪਾਂ ਵਿੰਡੋਜ਼ ਦਾ ਕਿਸੇ ਤਰ੍ਹਾਂ ਦਾ ਵੀ ਕੰਮ ਕਰਵਾਉਣਾ ਕੋਠੀ ਦਾ, ਤਾਂ ਇੱਥੇ ਆਪਾਂ jagjeet Steel works ਦੇ ਅੰਦਰ ਇੱਥੇ ਜਿਹੜਾ ਹੈ ਤਲਵੰਡੀ ਰੋਡ ਵੀ ਕਹਿ ਸਕਦੇ ਹਾਂ, ਦੂਜਾ ਕਿਹੜਾ ਰੋਡ ਦੱਸਿਆ ਸੀ ਆਪਾਂ?
ਦੇਸੂ ਰੋਡ ਵੱਜਦਾ ਜੀ ਜ਼ਿਆਦਾ ਇਹ।
ਦੇਸੂ ਰੋਡ, Kalanwali mandi, ਜ਼ਿਲ੍ਹਾ ਸਿਰਸਾ ਦੇ ਵਿੱਚ ਇਹ ਕੰਮ ਹੋ ਰਿਹਾ ਹੈ।
ਹਾਂਜੀ
ਬੜੇ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਤੇ ਆਪਾਂ ਇੱਥੇ ਆ ਕੇ ਕੰਮ ਕਰਵਾ ਸਕਦੇ ਹਾਂ।
ਹਾਂਜੀ
ਫੋਨ ਨੰਬਰ ਆਪਾਂ ਜਿਹੜਾ ਹੈਗਾ ਸਕਰੀਨ ਤੇ ਦਿੱਤੇ ਹੋਏ ਨੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤੇ ਹੋਏ ਨੇ, ਤੇ ਉੱਥੇ ਇਹ ਫੋਨ ਕਰ ਜਾਣਕਾਰੀ ਆਪਾਂ ਫੋਨ ਤੇ ਵੀ ਪ੍ਰਾਪਤ ਕਰ ਸਕਦੇ ਹਾਂ।
ਹਾਂਜੀ, ਫਿਨਿਸ਼ਿੰਗ ਦੇਖੋ ਜੀ ਚੁਗਾਠਾਂ ਦੀ।
ਤੇ ਫਿਨਿਸ਼ਿੰਗ ਬਹੁਤ ਵਧੀਆ ਹੈ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ।
ਹਾਂਜੀ
ਦੇਖੋ, ਦੂਜੀ ਵਾਰ ਆਪਾਂ ਦੇਖਦੇ ਹਾਂ, ਫਿਨਿਸ਼ਿੰਗ ਜਿਹੜੀ ਹੈ ਚੁਗਾਠ ਦੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ।
ਹਾਂਜੀ, ਤੇ
ਜਿਸ ਤਰ੍ਹਾਂ ਇੱਕ ਕੰਪਨੀ ਦਾ ਕੰਮ ਹੁੰਦਾ ਨਾ, ਇਸ ਤਰ੍ਹਾਂ ਦਾ ਕੰਮ ਹੈਗਾ।
ਕੰਪਨੀ ਤਰ੍ਹਾਂ ਇੱਕ ਪ੍ਰੋਡਕਟ ਤਿਆਰ ਕਰਕੇ ਦਿੰਨੇ ਆ ਅਸੀਂ।
ਇਹ ਬਿਲਕੁਲ ਕੰਪਨੀ ਦੀ ਚੁਗਾਠ ਦੀ ਤਰ੍ਹਾਂ ਚੁਗਾਠ ਬਣਾਈ ਹੈ।
ਤੇ ਅੰਦਰਲੀ ਸਾਈਡ ਅਸੀਂ ਬਾਈ ਜੀ ਇਹ ਕੰਪਾਊਂਡ ਕਰਕੇ ਦਿੰਨੇ ਆ ਵੀ ਕਦੇ ਵੀ ਖਰਾਬ ਨਾ ਹੋਵੇ ਚੁਗਾਠ।
ਆਹ ਦੇਖੋ, ਇਹ ਜਿਹੜੀ ਹੈ ਫਾਹਾ ਵੱਢਣ ਵਾਲਾ ਕੰਮ ਨਹੀਂ ਹੈ, ਇਹ ਬਿਲਕੁਲ ਕੰਪਨੀ ਦੀ ਤਰ੍ਹਾਂ ਕੰਪਾਊਂਡ ਫੇਰ ਕੇ ਆਪਾਂ ਨੂੰ ਦਿੱਤਾ, ਆਪਣਾ ਨੁਕਸਾਨ ਨਾ ਹੋ ਸਕੇ।
ਹਾਂਜੀ ਹਾਂਜੀ,
ਇਹ ਹੈ jagjeet Steel works ਦੀ ਵਿਸ਼ੇਸ਼ਤਾ। ਕਦੀ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਕੰਟੈਕਟ ਨੰਬਰ ਦਿੱਤੇ ਹੋਏ ਨੇ ਸਕਰੀਨ ਤੇ, ਆਪਾਂ ਫੋਨ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹਾਂ। ਅਗਲੇ ਵੀਡੀਓ ਤੱਕ ਦੀ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।